ਮਹਾਰਾਜ ਸ੍ਰੀ ਚੌਪਈ ਸਾਹਿਬ ਦੀ ਬਾਣੀ ਦੇ ਵਿੱਚ ਕਿੰਨੀ ਤਾਕਤ ਹੈ ਕੀ ਕੁਝ ਮਿਲ ਸਕਦਾ ਹੈ ਮਹਾਰਾਜ ਕਹਿੰਦੇ ਜੇ ਇਸ ਪਾਵਨ ਬਾਣੀ ਨੂੰ ਪੜਨੀ ਤੇ ਦੂਰ ਦੀ ਗੱਲ ਹੈ ਮਹਾਰਾਜ ਕਹਿੰਦੇ ਜੇ ਮੇਰਾ ਸਿੱਖ ਪ੍ਰੇਮ ਦੇ ਵਿੱਚ ਢਿੱਜ ਕੇ ਇੱਕ ਵਾਰੀ ਇਸ ਬਾਣੀ ਦਾ ਜਾਪ ਸਰਵਣ ਕਰ ਲਵੇ ਨਾ ਸੁਣ ਲਵੇ ਸੁਣਾ ਗੂੰਗ ਜੋ ਆਇ ਸੁਰਸਨਾ ਪਾਵਈ ਜੋ ਬੋਲ ਨਹੀਂ ਸਕਦਾ ਜਿਹਦੇ ਕੋਲ ਰਸਨਾ ਨਹੀਂ ਗੂੰਗੇ ਨੂੰ ਵੀ ਇੱਕ ਵਾਰੀ ਪ੍ਰੇਮ ਦੇ ਵਿੱਚ ਢਿੱਜ ਕਰਕੇ ਸੁਣਨ ਦੇ ਨਾਲ ਰਸਨਾ ਮਿਲ ਜਾਵੇਗੀ ਉਹ ਵੀ ਬੋਲਣ ਲੱਗ ਜਾਵੇਗਾ ਸੁਣਾ ਮੂੜ ਚਿਤਲਾਏ ਚਤੁਰਤਾ ਆਵਈ ਮੂਰਖ ਤੋਂ ਮੂਰਖ ਬੰਦਾ ਇਸ ਬਾਣੀ ਦਾ ਜਾਪ ਇੱਕ ਵਾਰੀ ਸੁਣ ਲਵੇ ਪ੍ਰੇਮ ਦੇ ਵਿੱਚ ਭਿੱਜ ਕੇ ਜੁੜ ਕੇ ਜੀ ਮਹਾਰਾਜ ਕਹਿੰਦੇ ਉਹਦੇ ਵਿੱਚ ਇੰਨੀ ਸਿਆਣਪ ਆ ਜਾਵੇਗੀ ਕਿ ਉਹ ਚਤੁਰ ਹੋ ਜਾਵੇਗਾ ਫਿਰ ਮਹਾਰਾਜ ਕਹਿੰਦੇ ਦੁੱਖ ਦਰਦ ਭਾਉ ਨਿਕਟ ਨਾ ਤਿੰਨਰ ਕੇ ਰਹੇ ਕਹਿੰਦੇ ਮੇਰੇ ਸਿੱਖ ਦੇ ਲਾਗੇ ਬਨੇ ਵੀ ਦੁੱਖ ਨਹੀਂ ਆ ਸਕਦੇ ਉਹਨੂੰ ਡਰ ਨਹੀਂ ਰਹਿੰਦਾ ਕਿਹੜੇ ਸਿੱਖ ਦੇ ਜਿਹੜਾ ਇੱਕ ਮਨ ਇੱਕ ਚੇਤ ਹੋ ਕਰਕੇ ਬਾਣੀ ਤੇ ਬੜੇ ਲੋਕ ਪੜਦੇ ਨੇ ਗੁਰੂ ਕੀ ਪਿਆਰੋ ਚੌਪਈ ਸਾਹਿਬ ਦਾ ਜਾਪ ਤੁਸੀਂ ਵੀ ਕਰਦੇ ਜੇ ਅੱਜ ਤੋਂ ਤੁਸੀਂ ਆਪ ਦੇ ਚੌਪਈ ਸਾਹਿਬ ਦਾ ਜਾਪ ਕਰਨ ਦਾ ਤਰੀਕਾ ਬਦਲ ਦੇਣਾ ਹੈ ਮਨ ਦੇ ਵਿੱਚ ਇਹ ਚੇਤੇ ਰੱਖਣਾ ਹੈ ਕਿ ਮਹਾਰਾਜ ਜੇ ਤੁਹਾਡੀ ਬਾਣੀ ਦਾ ਜਾਪ ਇੱਕ ਮਨ ਇੱਕ ਚੇਤ ਹੋ ਕਰਕੇ ਅੱਜ ਜੇ ਕਰ ਲਿਆ ਤੇ ਮੈਨੂੰ ਪਤਾ ਹੈ ਇਹਦੇ ਵਿੱਚੋਂ ਬੜਾ ਕੁਝ ਮਿਲ ਜਾਣਾ ਹੈ ਫਿਰ ਮਹਾਰਾਜ ਕਹਿੰਦੇ ਹੋ ਜੋ ਯਾਕੀ ਇੱਕ ਵਾਰ ਚੌਪਈ ਕੋ ਹੈ ਇੱਕ ਵਾਰ ਮਹਾਰਾਜ ਨੇ ਹਜ਼ਾਰਾਂ ਵਾਰ ਨਹੀਂ ਕਿਹਾ ਕਹਿੰਦੇ ਇੱਕ ਵਾਰ ਮੇਰਾ ਸਿੱਖ ਪ੍ਰੇਮ ਦੇ ਨਾਲ ਇਸ ਪਾਵਨ ਬਾਣੀ ਦਾ ਜਾਪ ਕਰੇ ਸੁਣੇ ਉਹਦੇ ਦੁੱਖ ਵੀ ਚਲੇ ਜਾਣਗੇ ਉਹਦੇ ਚ ਸਿਆਣਪ ਵੀ ਆ ਜਾਵੇਗੀ ਜੇ ਉਹਦੇ ਕੋਲ ਰਸਨਾ ਨਹੀਂ ਉਹਨੂੰ ਰਸਨਾ ਮਿਲ ਜਾਵੇਗੀ ਗੁਰਬਾਣੀ ਇੱਕ ਮਨ ਇੱਕ ਚੇਤ ਹੋ ਕਰਕੇ ਸ੍ਰੀ ਚੌਪਈ ਸਾਹਿਬ ਦਾ ਜਾਪ ਕਰਿਓ ਦਿਨ ਦੇ ਵਿੱਚ ਭਾਵੇਂ ਇੱਕ ਹੀ ਪਾਠ ਕਰੋ ਪਰ ਐਸਾ ਕਰੋ ਕਿ ਉਹ ਹਜ਼ਾਰਾਂ ਪਾਠਾਂ ਨੂੰ ਖੇਲ ਕਰ ਦੋਏ ਭਾਵੇਂ ਜੇ ਤੁਸੀਂ ਫਾਰਮੈਲਿਟੀ ਦੇ ਨਾਲ ਹਜ਼ਾਰ ਪਾਠ ਵੀ ਕਰ ਦੋ ਔਰ ਜੁੜ ਕਰਕੇ ਇੱਕ ਪਾਠ ਕੀਤਾ ਹੋਇਆ ਉਹ ਹਜ਼ਾਰ ਪਾਠਾਂ ਤੋਂ ਵੱਧ ਫਲ ਦੇਵੇਗਾ ਇਸ ਤਰੀਕੇ ਦੇ ਨਾਲ ਪਾਠ ਕਰੋ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤ